ਹਾਲੇ ਵੀ ਨਕਲੀ ਸ਼ਰਾਬ ਦਾ ਕਾਰੋਬਾਰ ਨਹੀਂ ਰੁਕਿਆ ਸੰਗਰੂਰ ਤੋਂ ਇਹ ਸਾਹਮਣੇ ਆ ਰਹੀ ਹੈ ਖਬਰ ਜਿੱਥੇ ਪੁਲਿਸ ਐਕਸਾਈਜ਼ ਵਿਭਾਗ ਨੇ ਸ਼ੇਰਪੁਰ ਇਲਾਕੇ ਦੇ ਬੜੀ ਪਿੰਡ ਦੇ ਵਿੱਚ 사ਂਜੀ ਰੋਡ ਕਰ ਦੋਸ਼ੀ ਦੇ ਘਰੋਂ ਨਕਲੀ ਸ਼ਰਾਬ ਬਣਾਉਂਦੇ ਚਾਲੂ ਪੱਠੀ ਅਤੇ ਲਾਨ ਬਰਾਮਦ ਕੀਤਾ ਉੱਥੇ ਹੀ 560 ਲੀਟਰ ਲਾਨ ਜੁਕੇ 14 ਡਰਮਾਂ ਦੇ ਵਿੱਚ ਪਾਏ ਹੋਏ ਸੀ ਚਾਲੂ ਪੱਠੀ ਲਈ ਕਬਜ਼ੇ ਦੇ ਵਿੱਚ ਮੌਕੇ ਤੇ ਦੋਸ਼ੀ ਨੂੰ ਕਾਬੂ ਕੀਤਾ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਬਣਾਉਣ ਅਤੇ ਵੇਚਣ ਦਾ ਕੰਮ ਕਰਦੇ ਸੀ 20 ਤੋਂ 22 ਬੋਤਲਾਂ ਨਕਲੀ ਸ਼ਰਾਬ ਵੀ ਬਰਾਮਦ ਹੋਈਆਂ ਸੰਗਰੂਰ ਦੇ ਪਿੰਡ ਗੁਜਰਾ ਦੇ ਵਿੱਚ 2023 ਦੇ ਵਿੱਚ 20 ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ ਪੰਜਾਬ ਦੇ ਵਿੱਚੋਂ ਹੋਰ ਵੀ ਕਈ ਘਟਨਾਵਾਂ ਸਾਹਮਣੇ ਆਈਆਂ ਨੇ ਤਾਂ ਕੀ ਕੁਝ ਕਹਿਣਾ ਹੁਣ ਉੱਤੇ ਲੋਕਾਂ ਦਾ ਅੱਡੀ ਐਸਪੀ ਧੂਰੀ ਦਾ ਕੀ ਕੁਝ ਕਹਿਣਾ ਉੱਤੇ ਵਿਭਾਗ ਦੇ ਅਧਿਕਾਰੀ ਦਾ ਕੀ ਕੁਝ ਕਹਿਣਾ ਤੁਹਾਨੂੰ ਉਹ ਵਿਸਨਾਵਾਂ ਮੈਂ ਲਖਮੀਰ ਚੰਦ ਐਕਸਾਈਜ਼ ਅਫਸਰ ਸੰਗਰੂਟੂ ਇਹ ਜਿਹੜੀ ਹੈਗੀ ਸਾਡੀ ਟੀਮ ਤੇ ਐਕਸਾਈਜ਼ ਦੀ ਟੀਮ ਤੇ ਪੁਲਿਸ ਦੀ ਟੀਮ ਦਾ ਜੁਆਇੰਟ ਸੀਗਾ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਸਾਡੇ ਇੰਸਪੈਕਟਰ ਸੰਰੂ ਤੇ ਪੁਲਿਸ ਟੀਮ ਨੂੰ ਤੇ ਉਹਦੇ ਤੇ ਜਿਹੜੀ ਹੈਗੀ ਹੈ ਕਾਰਵਾਈ ਕਰਦੇ ਹੋਏ ਜਿਹੜੀ ਹੈ ਉੱਥੇ ਰੇਡ ਕੀਤੀ ਗਈ ਭੋਲਾ ਸਿੰਘ ਸੀਗਾ ਕੋਈ ਉਹਦੇ ਘਰੇ ਤੇ ਉੱਥੇ ਜਿਹੜੇ ਨੇ 14 ਡਰਮ ਦੇ तकरीबन ਲਾਹਨ ਦੇ ਬਰਾਮਦ ਹੋਏ ਨੇ। ਇੱਕੀ ਹੁਣ ਜੋ ਮਾਮਲਾ ਦਰਜ ਕੀਤਾ ਹਾਂਜੀ ਮਾਮਲਾ ਦਰਜ ਹੋ ਗਿਆ ਜੀ ਐਫ ਆਈ ਆਰ ਦਰਜ ਹੋ ਗਈ ਉਹਦੇ ਤੇ 61 14 ਦੇ ਦਿਨ ਉਹਦੇ ਤੇ ਮਾਮਲਾ ਦਰਜ ਹੋ ਗਿਆ ਬੰਦੇ ਤੇ ਕਿ ਉਹ ਬੰਦਾ ਰਾਤੀ ਮੌਕੇ ਤੇ ਅਰੈਸਟ ਕਰ ਦਿਆ ਸੀ ਜੀ। ਕਿਸ ਤਰ੍ਹਾਂ ਪੈਕਿੰਗ ਕਰਕੇ ਬਿਜ਼ਨਸ ਜੀ ਜਾਂ ਸਰ ਬੋਤਲਾਂ ਬਣਾ ਕੇ ਵੇਚਦੇ ਸੀਗੇ? ਨਹੀਂ ਇਹ ਤਾਂ ਪੁਰਾਣੀ ਬੋਤਲਾਂ ਜਿਵੇਂ ਸ਼ਰਾਬ ਦੀਆਂ ਖਾਲੀ ਬੋਤਲਾਂ ਲੈ ਕੇ ਉੱਥੇ ਤੋਂ ਕਵਾੜੀਆਂ ਤੋਂ ਜਾਂ ਕਿਥੋਂ ਵੀ ਇਕੱਠੀਆਂ ਕਰਕੇ ਉਹਦੇ ਵਿੱਚ ਪਾ ਕੇ ਵੇਚ ਦਿੰਦੇ ਸੀਗੇ। ਜੋ ਕਿਸੇ ਵਿੱਚ ਪੈਪਸੀ ਦੀ ਬੋਤਲ ਚ ਹੋਗੀ ਜਾਂ ਕਿਸੇ ਹੋਰ ਬੋਤਲ ਚ ਹੋਗੀ ਐਦਾਂ ਪਾ ਕੇ ਵੇਚ ਕਿੰਨਾ ਦਾ ਸਟਾਕ ਹੈ ਜਿਹੜਾ ਬਰਮਦ ਹੋਇਆ ਜੀ ਇਹਨਾਂ ਦਾ ਅ 20 ਬਾਈ ਬੋਤਲਾਂ ਬਰਮਦ ਹੋਈਆਂ ਨੇ ਇਹਨਾਂ ਤੋਂ ਅੱਛਾ ਜੀ ਕੋਈ ਮਾਰਕਾ ਵੀ ਲਗਾ ਕੇ ਰੱਖਦੇ ਸੀ ਉਹਦੇ ਨਹੀਂ ਮਾਰਕਾ ਤਾਂ ਐਸੱਚ ਕੋਈ ਨਹੀਂ ਤੁਹਾਨੂੰ ਦੱਸਿਆ ਵੀ ਜਿਹੜਾ ਪੁਰਾਣਾ ਬਾਰਦਾਨਾ ਹੁੰਦਾ ਠੇਕੇ ਠੁਕੇ ਦੀ ਜਿਹੜੀ ਪੁਰਾਣੀ ਖਰਾਬ ਦੀ ਬੋਤਲਾਂ ਹੋ ਗਈਆਂ ਪੈਪਸੀ ਦੀ ਬੋਤਲ ਹੋ ਗਈ ਉਹਨਾਂ ਦੇ ਵਿੱਚ ਪਾ ਕੇ ਦੇਦੇ ਸੀ ਇਥੇ ਲਈ ਰੇਟ ਦੇ ਵਿੱਚ ਦੇ ਸੀ ਜੀ ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਆਈਓ ਦੱਸ ਲੱਕੂਗਾ ਜੀ ਬੈਟਰ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਕਿੰ ਪ੍ਰੀਮੀਨਰ ਜਿੱਤਾ ਜਿਹੜਾ ਹੈਗਾ ਭੋਲਾ ਸਿੰਘ ਹੈਗਾ ਜਿਹੜਾ ਉਹਦੇ ਤੇ ਹੀ ਪਰਚਾ ਹਜੇ ਉਹੀ ਹੋਇਆ ਤੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਆਈਓ ਸਾਹਿਬ ਜਿਹੜੇ ਨੇ ਉਹਦੇ ਤੇ ਜਿਹੜੇ ਜਿਹੜੇ ਬੰਦੇ ਦਾ ਕੋਈ ਆਊਗਾ ਤੇ ਉਹਦੇ ਵਿਰੁੱਧ ਕਾਰਵਾਈ ਹੋਣੀ ਹੈ ਦੇਖੋ ਜੀ ਇਹ ਸਾਡੇ ਏਰੀਏ ਦੇ ਵਿੱਚ ਜਿਵੇਂ ਲਾਲੀਆ ਸੰਗਰੂਰ ਟੂ ਦੇ ਵਿੱਚ ਜਿਵੇਂ ਕੱਚੀ ਲਾਹਣ ਹੈਗੀ ਇਹ ਸਾਡੇ ਬਹੁਤ ਘੱਟ ਹੈਗੀ ਹੈ ਜਾਂ ਤਾਂ ਜਿਵੇਂ ਹੁਣ ਡਿਊ ਟੂ ਜਿਹੜਾ ਇਹ ਫੜ ਫੜ ਕਰਕੇ ਹੋ ਗਿਆ ਜਾਂ ਜਿਵੇਂ ਇਸ ਕਰਕੇ ਜਿਹੜਾ ਹੈਗਾ ਇਸੇ ਕਿਉਂਕਿ ਸਾਡੇ ਕਮਿਸ਼ਨਰ ਸਾਹਿਬ ਨੇ ਸ੍ਰੀ ਜਤਿੰਦਰ ਜੋਰਵਾਲ ਜੀ ਉਹਨਾਂ ਦੇ ਸਖਤ ਹਦਾਇਤਾਂ ਨੇ ਸਾਡੇ ਡੀਸੀ ਸਾਹਿਬ ਨੇ ਪਵਨਜੀਤ ਜੀ ਸਾਡੇ ਸਹਾਇਕ ਕਮਿਸ਼ਨਰ ਗੁਰਸ਼ਨ ਹੁਰੀਆ ਜੀ ਇਹਨਾਂ ਦੀ ਜਿਹੜੀ ਸਰਕਾਰ ਦੀ ਇੱਕ ਸਭ ਤੋਂ ਵੱਡੀ ਜਿਹੜੀ ਵੱਧ ਚੱਲ ਰਹੀ ਹੈ ਯੁਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਹੈ ਉਹਦੇ ਤਹਿਤ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਜੀ ਹੈ ਜੀ ਤੇ ਕੋਈ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਸੀ ਉਹਦੇ ਤੇ ਕਾਰਵਾਈ ਕਰਕੇ ਤੇ ਨਾਲ ਦੀ ਨਾਲ ਅਮਲ ਵਿੱਚ ਲਿਆਂਦੇ ਆਉਂਦੇ ਪਿਛਲੇ ਸਵੇਰ ਪਿੰਡ ਗੁਜਰਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਕੈਦੀ ਜਾਂ ਨਕਲੀ ਸ਼ਰਾਬ ਨਾਲ ਬੜੀ ਬੋਲਤਾ ਹੋਈਆਂ ਜੀ ਤੇ ਹੁਣ ਦੁਬਾਰਾ ਫੇਰ ਜਿਹੜੀ ਇਸ ਤਰ੍ਹਾਂ ਦੀਆਂ ਘਟਨਾਵਾਂ ਆ ਰਹੀਆਂ ਨੇ ਸਾਹਮਣੇ ਇਸੇ ਕਰਕੇ ਜਿਹੜੀ ਇਹ ਫੜੀ ਜਾ ਰਹੀਆਂ ਤਾਂ ਇਹ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਜੀ ਇਹਦੇ ਇਹਦੇ ਮੈਨੂੰ ਕਿ ਬਿਲਕੁਲ ਤੇ ਇਹਹੀ ਦਾ ਸਰਕਾਰ ਦੇ ਵੱਲੋਂ ਸਖਤ ਹਦਕਤਾਂ ਨੇ ਵੀ ਕੋਈ ਵੀ ਇਹੋ ਜਿਹਾ ਜਿਹੜਾ ਹੈਗਾ ਇਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ ਇਸੇ ਕਰਕੇ ਇਹਨਾਂ ਦੇ ਜਿਹੜੇ ਵੀ ਕੋਈ ਸਖਸ਼ ਇਹ ਜਾਂਦਾ ਹੈ ਜਿਹਦੇ ਵਿਰੁੱਧ ਕੋਈ ਨਾ ਕੋਈ ਮੱਲੋਕ ਇੱਕ ਸ਼ਰਾਬ ਦਾ ਕੋਈ ਹੈਗਾ ਤਾਂ ਉਹਨੂੰ ਨਾਲ ਦੀ ਨਾਲ ਉਹਦੇ ਤੇ ਬੰਦ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਜਿਹੜੇ ਹੋਰ ਵੀ ਲੋਕ ਕਰ ਰਹੇ ਨੇ ਸਰ ਉਹਨਾਂ ਨੂੰ ਕੀ ਕਹਿਣਾ ਚਾਹੁੰਗਾ ਇਸ ਮੈਸੇਜ ਹੈ ਜੀ ਸਾਰਿਆਂ ਨੂੰ ਵੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜੇ ਕੋਈ ਹੋਈ ਜੀ ਇਹ ਪਤਾ ਲੱਗੇ ਜੀ ਕਦੋਂ-ਕਦੋਂ ਕਰਦਾ ਆਇਆ ਸੀ ਜੀ ਇਹ ਕੰਮ ਇਹ ਕੌਣ ਜੀ ਇਹ ਜਿਹੜੇ ਉਹਨਾਂ ਸਮਾਂ ਦਾ ਦਰਦ ਕੀਤਾ ਗਏ ਕੋਈ ਉਹਨਾਂ ਦੇ ਬਿਲਕੁਲ ਸਾਡੇ ਧਿਆਨ ਦੇ ਵਿੱਚ ਹੁਣੇ ਹੁਣ ਆਇਆ ਜੀ ਤੇ ਹੁਣ ਇਹ ਬਾਕੀ ਉਹਨੂੰ ਅਸੀਂ ਆਈਓ ਨੇ ਜਿਹੜੇ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਵੀ ਇਹਦੇ ਵਿੱਚ ਜਿਹੜੇ-ਜਿਹੜੇ ਬੰਦੇ ਸ਼ਾਮਲ ਨੇ ਕੋਈ ਕੋਈ ਹੋਰ ਬੰਦਾ ਉਹਨੂੰ ਵੀ ਉਹ ਜਿਹੜੀ ਤਫ਼ਤੀਸ਼ ਹੈਗੀ ਹੈ ਉਹ ਪੁਲਿਸ ਨੇ ਕਰਨੀ ਹੈਗੀ ਇਹ ਆਈਓ ਨੇ ਕਰਨੀ ਉਸ ਮਜੂਸੀ ਸਰ ਤੁਹਾਡੇ ਨਾਲ ਹਾਂਜੀ ਹਾਂ ਪੁਲਿਸ ਜਿਹੜਾ ਜੁਆਇੰਟ ਆਪਰੇਸ਼ਨ ਸੀ ਹੈਗੀ ਪੁਲਿਸ ਦਾ ਜੀ ਹਾਂ ਪੁਲਿਸ ਦਾ ਇਹਦਾ ਜੁਆਇੰਟ ਆਪਰੇਸ਼ਨ ਸੀ ਹੈ ਥੈਂਕ ਯੂ ਆਹ ਸੇਖਰ ਬਲੂ ਲਾਂਡ ਪ੍ਰੋਜੈਕਟ ਕੀ ਆ ਪੂਰਾ ਮਾਮਲਾ ਹਾਂਜੀ ਇਹਦੇ ਵਿੱਚ ਕੱਲ ਮਤੀਨ 9 ਸਤੰਬਰ ਨੂੰ ਥਾਣਾ ਸ਼ੇਪੁਰ ਦੇ ਸੀ ਕਰਮ ਸਿੰਘ ਦੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀ ਕਿ ਬੜੀ ਪਿੰਡ ਦਾ ਬਲਵਿੰਦਰ ਸਿੰਘ ਖੋਲਾ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਘਰ ਦੇ ਵਿੱਚ ਦੇਸੀ ਸ਼ਰਾਬ ਨਿਲਾਨ ਪਾ ਕੇ ਰੱਖਿਆ ਤੇ ਸ਼ਰਾਬ ਕਸ਼ੀਦ ਕੇ ਉਹ ਨਜਾਇਜ਼ ਸ਼ਰਾਬ ਘਾੜੂ ਕੇ ਵੇਚਦਾ ਹੈ ਤੇ ਉਹਦੇ ਸਬੰਧ ਚ ਏ ਅਸੀ ਕਰਮ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਨਾਲ ਇੱਕ ਸਾਈਜ਼ ਇੰਸਪੈਕਟਰ ਮੈਡਮ ਗਗਨਦੀਪ ਕੌਰ ਸੀਗੇ ਤੇ ਉਹਨਾਂ ਦੇ ਸਟਾਫ ਨਾਲ ਜਾ ਕੇ ਉੱਥੇ ਰੇਡ ਕੀਤਾ ਤਾਂ ਉੱਥੇ ਚਾਲੂ ਪੱਠੀ ਜੋ ਚੱਲ ਰਹੀ ਸੀ ਸ਼ਰਾਬ ਖਸ਼ੀਦੀ ਜਾ ਰਹੀ ਸੀਗੀ ਉਹ ਬਰੰਦ ਕੀਤੀ ਤੇ ਨਾਲ ਹੀ ਉੱਥੇ ਛੋਟੇ ਛੋਟੇ ਡਰਮਾਂ ਦੇ ਵਿੱਚ ਵਕ ਵਕ ਚ ਕਰੀਬ 560 ਲੀਟਰ ਤੇ ਲਾਣ ਬਰੰਦ ਹੋਇਆ ਤੇ 20 ਬੋਤਲਾਂ ਦੇ ਕਰੀਬ ਹੈਗੀ ਜਿਹੜੀ ਨਜਾਇਜ਼ ਸ਼ਰਾਬ ਤੇ ਚਾਲੂ ਪੱਟੀ ਤੋਂ ਦਾ ਸਮਾਨ ਬਰੰਦ ਕੀਤਾ ਜੋ ਇੱਕ ਇਹ ਕਾਫੀ ਵੱਡੀ ਬਰੰਦਗੀ ਹੈਗੀ ਸ਼ਰਾਬ ਦੀ ਤੇ ਇਹ ਕਰਕੇ ਫਿਰ ਉੱਥੇ ਉਹਨਾਂ ਦੇ ਖਿਲਾਫ ਬਰਵਿੰਦਰ ਸਿੰਘ ਦੇ ਖਿਲਾਫ ਮੁਕਾਦਮਾ ਦਰਜ ਕੀਤਾ ਇੱਕ ਆਰਕਸਾਈਜ਼ ਐਕਟ ਦਾ ਤੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ Tiyatronun mancubu daldı, peşkeşte